ਅੰਮ੍ਰਿਤਸਰ ਵਿੱਚ ਆੜਤੀਏ ਨੂੰ ਸੜਕ ਤੇ ਘੇਰ ਕੇ ਉਸ ਦੀ ਕਾਰ ਤੇ ਮਾਰੀਆਂ ਗੋਲੀਆਂ। ਜੀ ਹਾਂ, ਅੰਮ੍ਰਿਤਸਰ ਵਿੱਚ ਕਾਨੂੰਨ ਵਿਵਸਥਾ ਇੱਕਦਮ ਡਗਮਗਾਈ ਹੋਈ ਨਜ਼ਰ ਆ ਰਹੀ ਹੈ ਅਤੇ ਆਏ ਦਿਨ ਹੀ ਲੁੱਟ ਖੋਹ ਅਤੇ ਗੋਲੀ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ ਅਤੇ ਲੋਕਾਂ ਦੇ ਮਨਾਂ ਵਿੱਚ ਪੁਲਿਸ ਪ੍ਰਤੀ ਡਰ ਖੌਫ ਨਜ਼ਰ ਨਹੀਂ ਆ ਰਿਹਾ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਸਾਂਗੜੇ ਦਾ ਹੈ, ਜਿੱਥੋਂ ਦੇ ਆੜਤੀ ਦੇ ਉੱਪਰ ਪੁਰਾਣੀ ਰੰਜਿਸ਼ ਨੂੰ ਲੈ ਕੇ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਆੜਤੀਏ ਨੇ ਦੱਸਿਆ ਕਿ ਦੇਰ ਰਾਤ ਉਸ ਦੀ ਕਾਰ ਦੇ ਉੱਪਰ ਦੋ ਵਿਅਕਤੀਆਂ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ, ਜਿਸ ਤੋਂ ਬਾਅਦ ਬੜੀ ਮੁਸ਼ਕਲ ਨਾਲ ਉਸਨੇ ਆਪਣੀ ਜਾਨ ਬਚਾਈ ਹੈ। ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ।
ਰੋਲ।
ਹਾਂਜੀ ਵੀਰ ਜੀ, ਕੀ ਨਾਂ ਜੀ?
ਮੱਸਾ ਸਿੰਘ ਨਾਮ ਜੀ ਮੇਰਾ।
ਕਿਹੜਾ ਪਿੰਡ ਜੀ?
ਮੇਰਾ ਪਿੰਡ ਸਾਰੰਗੜਾ ਜੀ।
ਕੀ ਗੱਲ ਹੋ ਗਈ?
ਮੈਂ ਇਧਰੋਂ ਖਿਆਲੇ ਗਾਹਕਾਂ ਦਾ ਹਿਸਾਬ ਕਰਨ ਡਿਆ, ਹਿਸਾਬ ਕਰਕੇ ਤੇ ਮੈਂ ਦਿਲਬਾਗ ਸਿੰਘ ਤੇ ਬੈਠਾ ਰਿਹਾ ਘਰ ਤੇ ਮੁੜ ਕੇ ਉੱਥੇ ਰੋਟੀ ਰਾਟੀ ਖਾ ਕੇ ਰਿਹਾ ਰਾਤ ਨੂੰ ਤੇ ਮੈਂ ਸ਼ਹਿਰ ਨੂੰ ਜਾਣ ਡਿਆ ਤੇ ਅੱਗੋਂ ਮੈਨੂੰ ਗੱਡੀ ਨੇ ਲਾਈਟਾਂ ਜਿਹੀਆਂ ਮਾਰ ਕੇ ਤੇ ਅੱਗੇ ਗੱਡੀ ਕੀਤੀ ਤੇ ਮੈਂ ਰਾਹ ਦੇਣ ਲੱਗਾ ਤੇ ਉਹਨਾਂ ਨੇ ਗੱਡੀ ਗੱਡੀ ਕਰਕੇ ਤੇ ਉਤਰੇ ਦਵਾ ਦੋ ਜਣੇ, ਕੁਲਦੀਪ ਸਿੰਘ ਤੇ ਉਹਦਾ ਬੇਟਾ, ਤੇ ਉਹਨਾਂ ਉਤਰਦਿਆਂ ਸਾਰ ਮਾਰ ਗੋਲੀ ਉੜਿਆ ਤੇ ਗੋਲੀਆਂ ਮਾ- ਉਹਨੇ ਦੋ ਗੋਲੀਆਂ ਮਾਰੀਆਂ, ਮੈਂ ਬਾਰੀ ਖੋਲ ਕੇ ਭੱਜ ਗਿਆ ਕਣਕਾਂ ਦੇ ਵਿੱਚ ਦੀ। ਮੈਂ ਮੁੜ ਕੇ ਰੌਲਾ ਰੂਲਾ ਪਾਉਂਦੇ ਰਹੇ, ਮਗਰੋਂ ਵੀ ਗੋਲੀਆਂ ਚਲਾਈਆਂ ਮੇਰੇ ਮਗਰ ਵੀ, ਥੋੜੀ ਦੂਰ ਤੱਕ ਇੱਕ ਜਣਾ ਆਇਆ ਮੇਰੇ ਮਗਰ, ਮੈਨੂੰ ਪਤਾ ਲੱਗਾ ਖੜਾਕ ਤੋਂ ਹੀ ਪਤਾ ਲੱਗਦਾ ਭੱਜਾ ਮੇਰੇ ਮਗਰ ਤੇ ਸ਼ਰਾਬੀ ਜ਼ਿਆਦੇ ਕਰਕੇ ਮੈਂ ਬਚਾਅ ਹੋ ਗਿਆ ਮੇਰਾ।
ਗੋਲੀ ਵੱਜੀ ਕਿੱਥੇ ਜਾ ਕੇ?
ਗੋਲੀਆਂ ਮੇਰੀ ਗੱਡੀ ਨੂੰ ਵੱਜੀਆਂ ਜੀ, ਅਗਲੇ ਬੁੰਡ ਤੇ ਵੱਜੀਆਂ, ਸਭ ਦੇ ਸ਼ੀਸ਼ੇ ਦੇ ਉੱਤੇ।
ਰੰਜਿਸ਼ ਕੀ ਤੁਹਾਡੀ ਉਹਨਾਂ ਨਾਲ?
ਪੁਰਾਣੇ ਸੱਤ ਅੱਠ ਸਾਲ ਦਾ ਇਹ ਪੈਸਾ ਪੂਸਿਆਂ ਦਾ ਮੇਰੇ ਨਾਲ ਰਗੜਾ ਝਗੜਾ ਸੀ। ਮੈਂ ਆੜਤ ਕਰਦਾ ਹਾਂ ਤੇ ਇਹਨਾਂ ਉਦੋਂ ਆੜਤ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹਨਾਂ ਮੁੜ ਕੇ ਆੜਤ ਕਰ ਲਈ ਤੇ ਮੇਰੇ ਨਾਲ ਉਦੋਂ ਹੀ ਖੱਟ ਜੀ ਰੱਖਦੇ, ਪਤਾ ਨਹੀਂ ਕੀ ਇਹਨਾਂ ਦੇ ਅੰਦਰ ਸੀ। ਮੈਂ ਇਹ ਵਰਤਦਾ ਵੀ ਨਹੀਂ, ਜਾਂਦਾ ਵੀ ਨਹੀਂ ਇਹਨਾਂ ਦੇ।
ਤੁਹਾਡੀ ਰਿਸ਼ਤੇਦਾਰੀ ਵੀ ਹੈਗੀ ਹੈ?
ਮੇਰੇ ਲੱਗਦੇ ਸਹੁਰੇ ਦੇ, ਪਰ ਮੈਂ ਇਹਨਾਂ ਦੇ ਬਹੁਤ ਦੋ ਦੋ ਸਾਲ, ਤਿੰਨ ਤਿੰਨ ਸਾਲ ਉਹ ਦੂਜਿਆਂ ਘਰਾਂ 'ਚ ਵੀ ਨਹੀਂ ਡਰਦਾ ਜਾਂਦਾ ਵੀ ਇਹ ਮਤਲਬ ਮੇਰੇ ਨਾਲ ਖਹਿਬਾਜੀ ਨਾ ਚੱਲੇ।
ਕਿੰਨੇ ਕੁ ਫਾਇਰ ਕੱਢੇ ਇਹਨਾਂ ਨੇ?
ਇਹਨਾਂ ਮੇਰੇ ਸਾਹਮਣੇ ਤੇ ਦੋ ਇੱਥੇ ਵੱਜੇ ਤੇ ਦੋ ਕੁ ਮਗਰ ਤਿੰਨ ਕੱਢੇ ਨੇ, ਬਾਕੀ ਮੁੜ ਕੇ ਅੱਗੇ ਪਤਾ ਨਹੀਂ ਮੈਨੂੰ ਕਿੰਨੇ ਕੱਢਦੇ ਰਹੇ ਕੀ ਨਹੀਂ।
ਪਤਾ ਲੱਗਾ ਕਿਹੜਾ ਹਥਿਆਰ ਹੈ?
ਜੋ ਮੈਂ ਭਾਜਨ ਨਹੀਂ, ਮੈਨੂੰ ਹਥਿਆਰ ਦਾ ਕੋਈ ਪਤਾ ਨਹੀਂ ਲੱਗਾ।
ਤੇ ਤੁਸੀਂ ਗੱਡੀ ਦੇ ਵਿੱਚ ਇਕੱਲੇ ਸੀ?
ਮੈਂ ਇਕੱਲਾ ਗੱਡੀ 'ਚ।
ਉਹ ਕਿੰਨੇ ਜਾਣੇ?
ਉਹ ਉਤਰੇ ਦੋ ਜਣੇ, ਮੈਨੂੰ ਗੱਡੀ ਬਾਰੇ ਨਹੀਂ ਪਤਾ ਵਿੱਚ ਗੱਡੀ 'ਚ ਕੋਈ ਹੈਗਾ ਕਿ ਨਹੀਂ ਹੈਗਾ।
ਕਿਹੜੀ ਗੱਡੀ ਹੈਗੀ ਇਹਨਾਂ ਕੋਲ?
ਥਾਰ ਗੱਡੀ ਕਾਲੇ ਰੰਗ ਦੀ।
ਤੇ ਟਾਈਮ ਕਿੰਨੇ ਵਜੇ ਦਾ ਰਾਤ ਦਾ?
ਇੱਥੇ ਹੋਣਾ ਪੌਣੇ ਨੌ, ਦਸ, ਸਵਾ ਦਸ ਇੱਥੇ ਗੇੜ ਗੇੜ, ਮੈਨੂੰ ਪੂਰਾ ਟਾਈਮ ਨਹੀਂ ਵੇਖਿਆ ਮੈਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ?
ਮੇਰਾ ਨੁਕਸਾਨ ਤੁਹਾਨੂੰ ਪਤਾ ਮੈਨੂੰ ਮਾਰ ਹੀ ਦੇਣ ਲੱਗੇ, ਮੈਂ ਤੇ ਆਪਣੇ ਮੇਰੇ ਦੂਜਾ ਜਨਮ ਹੋਇਆ ਮੇਰਾ, ਹੋਰ ਮੇਰਾ ਕੀ ਨੁਕਸਾਨ ਹੋਣਾ ਹੈ?
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਆ- ਪੁਲਿਸ ਰਾਤ ਗਈ ਆ, ਇਹ ਤੇ ਪੁਲਿਸ ਨੂੰ ਹੁਣ ਪਤਾ ਹੋਊ ਜੀ ਵੀ ਕ- ਰਾਤ ਗਿਆ ਸੱਚੋ ਵੀ ਮੌਕੇ ਤੇ ਗਿਆ, ਸਾਰਾ ਕੁਝ ਵੇਖ ਕੇ ਆ। ਮੈਂ ਨਹੀਂ ਪਹਿਲਾਂ ਲੱਗ ਗਿਆ, ਬਾਅਦ ਚ ਹੀ ਮੈਂ ਉਹ ਲਾਗੇ ਡੇਰੇ ਵਾਲਿਆਂ ਨੇ ਮੈਨੂੰ ਖੜ ਕੇ ਚਾਹ ਚੂ ਪਈ ਆ। ਆਹ ਲੀੜਾ ਉਹਨਾਂ ਦੀ ਆ, ਲੋਈ ਲੂਈ ਰਾਤ ਦੀ ਉਹਨਾਂ ਮੈਨੂੰ ਦਿੱਤੀ ਆ।
ਤੇ ਕੀ ਮੰਗ ਕਰਦੇ?
ਮੈਂ ਤਾਂ ਮੰਗਦਾ ਇਨਸਾਫ ਹੋਣਾ ਚਾਹੀਦਾ, ਮੇਰੇ ਨਾਲ ਧੱਕਾ ਹੋਇਆ, ਮਾਰ ਦੇਣ ਲੱਗੇ ਮੈਨੂੰ ਤੇ ਮੈਂ ਤੇ ਵਧੀਆ ਨਾਲ ਬਚ ਗਿਆ, ਦੂਜਾ ਜਨਮ ਹੋਇਆ ਮੇਰਾ।
ਨਹੀਂ ਹੋਇਆ ਜੇ?
ਮੈਂ ਪੁੱਛਿਆ ਨਹੀਂ ਜੀ, ਐਸਐਚਓ ਸਾਹਿਬ ਨੂੰ ਪਤਾ ਉਹ ਪਰਚਾ ਹੋਇਆ ਕਿ ਨਹੀਂ, ਮੈਂ ਪੁੱਛਿਆ ਨਹੀਂ ਜੀ।
ਕਿੰਨੇ ਕੁ ਪੈਸਿਆਂ ਦਾ ਲੈਣ ਦੇਣ ਤੁਹਾਡਾ?
ਪੈਸਿਆਂ ਦੇ ਚਲੋ ਉਹ ਲ- ਵੱਖਰਾ ਹਿਸਾਬ ਦਾ ਕਿਤਾਬਾਂ 'ਚ ਥੋੜ੍ਹੇ ਬਲੇ ਇੱਧਰ ਉੱਧਰ ਦੇ ਕਈ ਨੇ ਸਾਨੂੰ ਅੱਸੀ ਹਜ਼ਾਰ ਇੱਕ ਸੀ, ਇਸ ਤਰ੍ਹਾਂ ਕਰਕੇ ਇਹਨਾਂ ਮਤਲਬ ਬੇਈਮਾਨ ਹੋ ਕੇ ਪਹਿਲਾਂ ਆਂਦੇ ਦੇਣਾ ਤਾਂ ਮੁੜ ਕੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ।
ਮੈਨੂੰ ਤੇ ਚ- ਅਜੇ ਵੀ ਖਤਰਾ ਜੀ, ਅੱਜ ਵੀ ਜੇ ਫੜਿਆ ਨਾ ਗਿਆ ਤੇ ਮੈਨੂੰ ਤੇ ਖਤਰਾ, ਇਹਨੇ ਮੈਨੂੰ ਗੋਲੀਆਂ ਮਾਰੀਆਂ। ਜਿਸ ਤਰ੍ਹਾਂ ਉਹ ਲੱਗਾ ਮੇਰੇ ਖੱਤੇ ਪਿਆ ਮੈਨੂੰ ਅੱਜ ਵੀ।
ਪਹਿਲੇ ਵੀ ਕਦੇ ਝਗੜਾ ਹੋਇਆ ਤੁਹਾਡਾ ਇਹਨਾਂ ਨਾਲ?
ਹਾਂਜੀ।
ਪਹਿਲੇ ਕੋਈ ਗੱਲਬਾਤ ਹੋਈ ਤੁਹਾਡੀ ਇਹਨਾਂ ਨਾਲ?
ਤੂੰ ਤੂੰ ਮੈਂ ਇੱਕ ਦੋ ਵਾਰਾਂ ਮਾਰਿਆ, ਮੈਂ ਘੇਰ ਮਾਰ ਕੇ ਨਿਕਲ ਜਾਂਦਾ ਰਿਹਾ। ਇਹ ਘੇਰਨ ਪੈਂਦੇ ਮੈਨੂੰ ਰਹਿ ਤੇ ਮੈਂ ਨਿਕਲ ਜਾਂਦਾ ਰਿਹਾ।
ਠੀਕ ਹੈ।
ਹਾਂ, ਮੈਂ ਮੰਗ ਕਰਦਾ ਵੀ ਮੇਰਾ ਇਨਸਾਫ ਹੋਇਆ ਜਾਵੇ। ਜੇ ਨਾ ਇਹਨਾਂ ਦੋ ਗੋਲੀਆਂ ਮਾਰੀਆਂ, ਮੈਂ ਤੇ ਵਧੀ ਨਾ ਬਚ ਗਿਆ, ਨਹੀਂ ਤੇ ਮੇਰੀ ਤੇ ਮੌਤ ਹੋਈ ਹੋਈ ਕੀ ਹਿਸਾਬ ਨਾਲ। ਦੂਜੇ ਜਨਮ 'ਚ ਮੈਂ ਤੇ ਬਚਿਆ, ਇਹਨਾਂ ਲੋਕਾਂ ਦੀ ਕੋਈ ਅਸਰ ਨਹੀਂ ਰਹੀ।
ਹੋਰ ਬਰਾਮਦ ਹੋਏ ਪੁਲਿਸ ਨੂੰ ਜੀ?
ਪੁਲਿਸ ਨੇ ਫੜ ਲਏ ਖੋਲ, ਪੁਲਿਸ ਨੇ ਫੜਿਆ ਸੀ ਮੇਰੇ ਸਾਹਮਣੇ।
ਠੀਕ ਹੈ।
ਹਾਂ, ਬਾ ਇਹ ਇਹ- ਇਹ ਅਜੇ ਵੀ ਖਤਰਾ, ਜੇ ਨਹੀਂ ਪੇਸ਼ ਹੁੰਦਾ, ਜੇ ਨਹੀਂ ਪੁਲਿਸ ਫੜਦੀ ਤੇ ਇਹਨੇ ਮੈਨੂੰ ਫੇਰ ਮਾਰ ਦੇਣੀਆਂ ਗੋਲੀਆਂ। ਇਹ ਆ ਕੇ ਮਾਰ ਸਕਦਾ ਜਿੰਨਾ ਮਛਰਿਆ ਵਾ।
ਹਾਂਜੀ ਸਰ, ਕੀ ਮਾਮਲਾ ਜਿਹੜੀ ਖਿਆਲੇ ਗੋਲੀ ਚੱਲੀ ਹੈ ਜੀ?
ਉਹ ਰਾਤੀ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ ਤੇ ਕੋਈ ਗੋਲੀ ਚੱਲੀ ਆ। ਉੱਥੇ ਮੌਕੇ ਤੇ ਗਏ ਸੀ ਰਾਤੀ ਤੇ ਉਹ ਹੁਣ ਉੱਥੋਂ ਹੋ ਕੇ ਆਏ ਆ। ਬੰਦਾ ਇੱਕ ਕਾਬੂ ਕਰ ਲਿਆ, ਕੁਲਦੀਪ ਸਿੰਘ ਆ ਜੀ ਤੇ ਉਹਦਾ ਮੁੰਡਾ ਉਹਦਾ ਦੋਵਾਂ ਦਾ।
ਛਾਪੇਮਾਰੀ ਕੀਤੀ ਜਾ ਰਹੀ ਹੈ।
ਹਾਂ, ਛਾਪੇਮਾਰੀ ਕੀਤੀ ਜਾ ਰਹੀ ਹੈ, ਬਾਕੀ ਅਜੇ ਤਫਤੀਸ਼ ਚੱਲ ਰਹੀ ਹੈ, ਉਹ ਤੋਂ ਬਾਅਦ ਚ ਪਤਾ ਲੱਗੂਗਾ ਸਾਰਾ ਕੁਝ।
ਕਿੰਨੇ ਕੁ ਫਾਇਰ ਹੋਏ ਸੀ?
ਫੈਰ ਹੋ ਜੇ ਕਲੀਅਰ ਨਹੀਂ ਉਹਨਾਂ ਉਹਦਾ, ਗੋਲੀਆਂ ਤਾਂ ਗੱਡੀ ਦੇ ਵਿੱਚ ਦੋ ਹੀ ਲੱਗੀਆਂ, ਬਾਕੀ ਬਾਅਦ ਚ ਕਲੀਅਰ ਹੋਊਗਾ ਹੋਰ।
ਤੁਹਾਡੇ ਕੋਲ ਕਾਰਵਾਈ ਕੋਈ ਪਰਚਾ ਪੁਰਚਾ ਦਰਜ ਕੀਤਾ ਗਿਆ?
ਤੇ ਮਾ ਮਾ।
ਹਾਂ, ਪਰਚਾ ਦਰਜ ਰਾਤੀ ਕਰਤਾ ਹੈ, ਹੁਣ ਬਸ ਚੱਲ ਰਹੀ ਹੈ ਤਫਤੀਸ਼।